ਹੜ੍ਹਾਂ ਕਰਕੇ ਲੋਕਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਨ ਪਹੁੰਚੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਵੱਲੋਂ ਅਫਸਰਾਂ ਦੀ ਕਲਾਸ ਲਗਾਈ ਗਈ। ਇਸ ਮੌਕੇ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜੋ ਅਫਸਰ ਕੰਮ ਨਹੀਂ ਕਰਦੇ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਨਾਲ ਹੀ ਉਹਨਾਂ ਕਿਹਾ ਕਿ ਜਿਹੜਾ ਵੀ ਅਫਸਰ ਕੰਮ ਨਹੀਂ ਕਰਨਾ ਚਾਹੁੰਦਾ, ਮੈਂ ਉਸ ਨੂੰ ਆਪਣੇ ਹਲਕੇ ਵਿੱਚ ਨਹੀਂ ਰੱਖਾਂਗਾ।
ਕੋਈ ਮਸ਼ੀਨਰੀ ਨਹੀਂ ਹੈ, ਨਾ ਈਓ ਹੈ। ਹੱਦ ਕਰਤੀ ਹੈ। 200-300 ਬੰਦਾ ਆਪਣਾ ਕੰਮ ਛੱਡ ਕੇ ਇੱਥੇ ਖੜਾ ਹੈ ਪਿੰਡਾਂ ਵਾਲੇ। ਮੈਂ ਕਿਹਾ ਜੀ ਕੋਈ ਨਹੀਂ ਹੈ ਇੱਥੇ, ਕੋਈ ਮਸ਼ੀਨਰੀ ਨਹੀਂ ਹੈ। ਐਕਸੀਅਨ B&R ਖੜੇ ਹੈ, ਉਹਨਾਂ ਕੋਲ ਬੰਦੇ ਹੈ ਨਹੀਂ, ਨਾ ਮਸ਼ੀਨਰੀ ਹੈ। ਔਰ ਇਹਨਾਂ ਨੇ ਮੈਨੂੰ ਕਿਉਂ ਬੁਲਾਇਆ ਫਿਰ 1 ਵਜੇ ਵੀ ਅਸੀਂ ਸ਼ੁਰੂ ਕਰਨਾ ਹੈ, ਤੇ ਟਾਈਮ ਦੇਖ ਲਓ ਹੁਣ ਕਿੰਨਾ, 2:45 ਹੋ ਗਏ। ਲੋਕ ਪਰੇਸ਼ਾਨ ਹੋ ਰਹੇ ਹੈ। ਨਹੀਂ, ਜੇ ਇਹਨਾਂ ਨੇ ਨਹੀਂ ਕੰਮ ਕਰਨਾ ਤਾਂ ਸਸਪੈਂਡ ਕਰੋ ਇਹਨਾਂ ਐਸੇ ਬੰਦਿਆਂ ਨੂੰ, ਐਸੇ ਈਓ ਨੂੰ। ਮੋਰਿੰਡੇ 'ਚ ਅਸੀਂ ਪਹਿਲਾਂ ਵੀ ਸਸਪੈਂਡ ਕਰ ਚੁੱਕੇ ਹਾਂ ਔਰ ਮੈਂ ਲਿਖ ਕੇ ਦਿੰਦਾ, ਅਗਰ ਇਹਨੇ ਨਹੀਂ ਕੰਮ ਕਰਨਾ ਤਾਂ ਇਹਨੂੰ ਸਸਪੈਂਡ ਕਰੋ। ਇੱਕ ਵੀ ਨਹੀਂ ਬੰਦਾ ਇੱਥੇ ਕੋਈ। ਕਿਹੜੀ ਨਹੀਂ, ਥੈਲੇ ਮਸ਼ੀਨਰੀ ਹੁੰਦੀ ਹੈ? ਥੈਲੇ ਮਸ਼ੀਨਰੀ ਹੈ? ਤੁਹਾਨੂੰ ਨਹੀਂ ਪਤਾ ਮਸ਼ੀਨਰੀ ਕੀ ਹੁੰਦੀ ਹੈ? ਦੇਖੋਗੇ ਮੈਡਮ, ਇਹਦਾ ਨੋਟ ਲਿਖੋ, ਮੈਂ ਲਿਖ ਕੇ ਦਿੰਦਾ, ਇਹਨੂੰ ਸਸਪੈਂਡ ਕਰੋ ਐਸੇ ਬੰਦੇ ਨੂੰ, ਮੈਂ ਲਿਖ ਕੇ ਦਿੰਦਾ। ਇਹ ਨਾ ਇੱਥੇ ਕੋਈ ਡਰੇਨੇਜ ਵਾਲਾ ਖੜਾ ਹੈ, ਇਕੱਲੇ PWD ਵਾਲੇ ਖੜੇ ਆ। ਅਗਰ ਹੈ ਡਰੇਨੇਜ ਤਾਂ ਫਿਰ ਤੁਹਾਡੇ ਬੰਦੇ ਕਿੱਥੇ ਆ ਕੰਮ ਕਰਨ ਵਾਲੇ? ਇੱਕ ਵੀ ਬੰਦਾ ਨਹੀਂ ਹੈ ਇਹਨਾਂ ਦਾ। ਮਜ਼ਾਕ ਬਣਾਇਆ ਹੋਇਆ। ਘੜੂਆਂ ਕਿ ਮੋਹਾਲੀ ਦਾ ਪਾਰਟ ਨਹੀਂ ਹੈ? ਮੈਂ ਲਿਖ ਕੇ ਦੇ ਰਿਹਾ ਇਹਨਾਂ ਦੇ ਖਿਲਾਫ, ਔਰ ਇਹਨਾਂ ਨੂੰ ਪੁੱਛੋ ਕਿੰਨੀ ਦੇਰ ਚ ਪਹੁੰਚ ਰਹੇ। ਹਾਂ, ਮੈਂ ਤੂੰ ਕਰੋ ਇਹਨੂੰ ਸਸਪੈਂਡ ਕਰੋ ਇਹਨੂੰ, ਈਓ ਨੂੰ। ਮੈਂ ਲਿਖ ਕੇ ਦਿੰਦਾ, I will write. ਪਹਿਲਾਂ ਵੀ ਮੋਰਿੰਡੇ ਮੈਂ ਦੋ ਕਰਵਾ ਚੁੱਕਿਆ। ਜਿਹੜੇ ਬੰਦੇ ਨਹੀਂ ਕੰਮ ਕਰਦੇ, ਉਹ ਅਸੀਂ ਰੱਖਣੇ ਹੀ ਨਹੀਂ ਹੈਗੇ। ਹਾਂ, ਮੈਂ ਹੁਣੇ ਕਰਦਾ। ਮੈਂ ਤੁਹਾਨੂੰ WhatsApp message ਭੇਜਦਾ, ਇਹਨੂੰ ਸਸਪੈਂਡ ਕਰੋ।
ਨਹੀਂ, ਠੀਕ ਕੀਤਾ ਜੀ, ਅਸੀਂ ਆਉਣਾ ਇਹਨਾਂ ਨੇ।
ਈਓ ਸਾਹਿਬ ਕੌਣ ਹੈ? ਤੁਸੀਂ ਹੋ?
ਈਓ ਸਾਹਿਬ ਉਧਰ ਨੇ ਮੈਡਮ, ਆਏ ਨਹੀਂ ਜ਼ਰੂਰ।
ਇਹ ਘੜੂਆਂ ਵੀ ਨਾ ਮੋਹਾਲੀ ਦਾ ਪਾਰਟ ਹੈ, ਪਤਾ ਤੁਹਾਨੂੰ?
ਹਾਂਜੀ।
ਮੈਂ ਲਿਖ ਕੇ ਭੇਜਿਆ, ਜੇ ਨਹੀਂ ਪਤਾ ਤਾਂ ਨੋਟ ਕਰ। ਤੁਹਾਨੂੰ ਲੱਗਦਾ ਵੀ ਘੜੂਆਂ ਜਿਹੜਾ ਏਰੀਆ ਇਹ ਮੋਹਾਲੀ 'ਚ ਹੈ ਨਹੀਂ, ਤੁਹਾਨੂੰ ਪਤਾ ਨਹੀਂ?
ਸਰ, ਪਤਾ ਹੀ ਨਹੀਂ।
ਫਿਰ ਸਵੇਰ ਦੇ ਕਿਉਂ ਬੇਵਕੂਫ ਬਣਾ ਰਹੇ ਹੋ ਲੋਕਾਂ ਨੂੰ?
ਐਮਐਲਏ ਮੈਡਮ ਉਧਰ ਆਇਆ ਹੋਇਆ ਜੀ
ਉਹ ਐਮਐਲਏ, ਮੈਂ ਐਮਐਲਏ ਨਹੀਂ।
ਸਰ, ਉਧਰ ਈਓ ਸਾਹਿਬ ਉਧਰ ਨੇ।
ਇਹ ਮੈਡਮ ਇਹਨਾਂ ਦਾ ਕਰਵਾਓ, ਇਹਨਾਂ ਨੂੰ ਗੱਲ ਕਰੋ ਤੇ ਇਧਰੋਂ ਦੇਖੋ, ਅਗਰ ਪੋਸਿਬਿਲਿਟੀ ਹੈ ਇਧਰੋਂ ਕਰਵਾ ਦਿਓ, ਫਿਰ ਉਹ ਕਰਕੇ ਜਾਓ। ਮੈਂ ਜਰਾ ਉਧਰ ਦਰਿਆ
ਤੁਸੀਂ ਦਰਿਆ ਦੇ ਵਿੱਚ ਦਿੱਕਤ ਤੁਸੀਂ ਮੜੇ ਉਰੇ ਰਹੋ।
ਠੀਕ ਹੈ ਬਈ। ਕੋਈ ਨਹੀਂ, ਕੋਈ ਨਹੀਂ।
ਕਰਾਓ ਤੁਸੀਂ।
ਠੀਕ ਹੈ।